ਹੇ ਵਾਹਿਗੁਰੂ, ਮਿਹਰਾਂ ਕਰਨੀਆਂ, ਖਾਲਸੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੋ। ਖਾਲਸੇ ਪੰਥ ਵਿੱਚ ਏਕਤਾ ਨਵਾਜ਼। ਇਹ ਸੇਵਾ ਜੋ ਦਾਸ ਦੀ ਝੋਲੀ ਵਿੱਚ ਪਾਈ ਆ ਤੇ ਆਪ ਹੀ ਕਿਰਪਾ ਬਖਸ਼ਿਸ਼, ਸਾਡੇ ਵਿੱਚ ਕੋਈ ਸਮਰੱਥਾ ਨਹੀਂ, ਆਪ ਹੀ ਕਿਰਪਾ ਬਖਸ਼ਿਸ਼ ਕਰਕੇ ਸਾਰੇ ਕਾਰਜ ਆਪ ਸਤਿਗੁਰੂ ਕਰਨੇ। ਚੜ੍ਹਦੀਆਂ ਕਲਾ ਵਿੱਚ ਸਾਰਾ ਜੋ ਸੰਸਾਰ ਵਿੱਚ ਮੈਸੇਜ ਜਾਵੇ, ਮਿਹਰਾਂ ਕਰਨੀਆਂ। ਇਹ ਵਾਹਿਗੁਰੂ, ਨਿਰੰਕਾਰ ਆਗਿਆ ਬਖਸ਼ੋ, ਆਪ ਜੀ ਦੇ ਸੇਵਕ ਨੂੰ ਜਾਣ ਦੀ। ਨਾਮ ਚਿਤ ਆਵੈ ਸਰਬ ਸੁਖ ਹੋਵੈ, ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਪਾਲਕੀ ਸਾਹਿਬ ਵਾਲਾ ਜਿਹੜਾ ਸਾਊਂਡ ਵਾਲਾ, ਉਹਨੂੰ ਬੇਨਤੀ ਆ ਵੀ ਥੋੜਾ ਜਿਹਾ ਇੱਧਰ ਨੂੰ ਆਵੇ, ਸਾਹਮਣੇ ਕਿੱਥੇ ਆ ਸਾਊਂਡ ਵਾਲਾ ਵੀਰ ਜਿਹੜਾ ਪਾਲਕੀ ਸਾਹਿਬ ਦਾ, ਉਹਨੂੰ ਬੇਨਤੀ ਆ ਵੀ ਸਾਹਮਣੇ ਆਵੇ ਥੋੜਾ ਜਿਹਾ। ਇੱਕ ਮਾਈਕ ਦੀ ਹੋਰ ਲੋੜ ਆ, ਇੱਕ ਮਾਈਕ ਜਿਹੜਾ ਪਾਲਕੀ 'ਚ ਦਿੱਤਾ ਜਾਵੇ। ਸੋ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜੋ ਨਗਰ ਕੀਰਤਨ ਦੀ ਆਰੰਭਤਾ ਹੋ ਰਹੀ ਹੈ ਤੇ ਉਹ ਨਾਲ ਨਾਲ ਨਗਰ ਕੀਰਤਨ ਦੇ ਚੱਲਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਕਿ ਆਪਾਂ ਨਗਰ ਕੀਰਤਨ ਦੇ ਜਿਹੜਾ ਨਾਲ ਨਾਲ ਜਿੰਨਾ ਚਿਰ ਸ਼ਹਿਰ ਦੇ ਵਿੱਚੋਂ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਹੀ ਪੈਦਲ ਜਿਹੜੀ ਹੈ ਉਹ ਆਰੰਭਤਾ ਹੋਵੇਗੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਆ ਬਾਈ ਜੀ ਸਾਈਡ ਤੇ ਹੋ ਮਾੜਾ ਜਿਹਾ, ਬਾਈ ਜੀ ਰਸਤਾ ਦੇ ਦਿਓ ਥੋੜਾ ਜਿਹਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਜਿਵੇਂ ਹੁਣ ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਫਰੀਦਕੋਟ ਜ਼ਿਲ੍ਹਾ, ਇਹ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਜ਼ਿਲ੍ਹੇ ਹੈਗੇ ਆ, ਉੱਥੋਂ ਵੀ ਨਗਰ ਕੀਰਤਨ ਦੀ ਸ਼ੁਰੂਆਤ ਹੋ ਜਾਣੀ ਸੀਗੀ। ਤੁਸੀਂ ਵੀ ਇੱਥੋਂ ਦੇ ਜੰਮਪਲ ਹੋ, ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ, ਇਹਨਾਂ ਨੂੰ ਮੌਕਾ ਮਿਲ ਗਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੁੰਦੀ ਹੈ ਉਹੀ ਵੱਡੀ ਹੁੰਦੀ ਹੈ। ਸੋ ਅੱਜ ਅਸੀਂ ਬਾਬਾ ਸ਼ੇਖ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਤਾਂ ਸੁਣਿਆ ਤੁਸੀਂ, ਇਹ ਸਨ ਮੰਤਰੀ ਮਨਜੀਤ ਕੌਰ ਜੀ। ਐਮਐਲਏ ਸਾਹਿਬ, ਅੱਜ ਸੁਭਾਗਾ ਦਿਨ ਮੈਨੂੰ ਲੱਗਦਾ ਪੰਜਾਬ ਸਰਕਾਰ ਵੱਲੋਂ ਬਹੁਤ ਭਾਗਾਂ ਵਾਲੇ ਆ ਤੁਸੀਂ, ਫਰੀਦਕੋਟ ਨੂੰ ਮਿਲਿਆ ਬਹੁਤ ਵੱਡੇ ਵੱਡੇ ਜ਼ਿਲ੍ਹੇ ਆ ਪੰਜਾਬ 'ਚ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਕਿਰਪਾ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦਾ ਸਦਕਾ ਇਹ ਜਿਹੜਾ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਨੇ ਜਿਹੜਾ ਸਥਾਨ ਦੇ ਦਰਸ਼ਨ ਨਹੀਂ ਸੀ ਕੀਤੇ, ਉਹਨੇ ਆਪ ਕਿਰਪਾ ਕਰਕੇ ਬਾਬਾ ਜੀ ਨੇ ਸਾਨੂੰ ਦਰਸ਼ਨ ਦਿੱਤੇ ਆ।
ਸਾਰੀ ਸੰਗਤ ਨੂੰ ਬੇਨਤੀ ਆ ਵੀ ਬੋਲੋ ਸਾਰੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸੋ ਅਸੀਂ ਸਾਰੇ ਵਡਭਾਗੇ ਆ ਔਰ ਪੰਜਾਬ ਸਰਕਾਰ ਦੇ ਵੀ ਧੰਨਵਾਦੀ ਜਿਨ੍ਹਾਂ ਨੇ ਸਾਨੂੰ ਇਸ ਨਗਰ ਕੀਰਤਨ ਦਾ ਹਿੱਸਾ ਬਣਨ ਦਾ ਮਾਣ ਬਖਸ਼ਿਆ।
ਇੱਕ ਇਹ ਵੀ ਪਤਾ ਲੱਗਿਆ ਤੁਹਾਡੀ ਜਿਹੜੀ ਇੱਥੋਂ ਦੀ ਫੋਰਸ ਹੈ ਉਹ ਅਨੰਦਪੁਰ ਸਾਹਿਬ ਤੱਕ ਨਾਲ ਜਾ ਰਹੀ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਔਰ ਲੱਗੇ ਹੋਏ ਜੀ ਸਾਰੇ, ਬਾਬਾ ਜੀ ਕਿਰਪਾ ਕਰਨ, ਉੱਥੇ ਵੀ ਸੇਵਾਦਾਰ ਉੱਥੇ ਗਏ ਹੋਏ ਆ, ਪਹਿਲਾਂ ਵੀ ਸੇਵਾ ਕਰਨ ਉੱਥੇ ਗਏ ਹੋਏ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਨੂੰ ਬੇਨਤੀ ਹੈ ਵੀ ਧੱਕੇ ਨਹੀਂ ਮਾਰਨੇ ਕਿਸੇ ਨੇ, ਪਾਲਕੀ ਸਾਹਿਬ ਦੇ ਨਾਲ ਨਾਲ ਚੱਲਣਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ।
ਅੱਗੇ ਹੱਥ ਥੋੜੇ ਅੱਗੇ ਅੱਗੇ ਹੋਏ ਨੇ।
ਚਲੋ ਸ਼ੁਰੂ ਕਰੋ ਭਾਈ ਬੈਂਡ, ਤੁਰੇ ਚੱਲੋ। ਤੁਰੇ ਚਲੋ ਪੁੱਤ।
ਥੋੜਾ ਜਿਹਾ ਦਾਇਰਾ ਖੁੱਲ੍ਹਾ ਕਰ ਦਿਓ, ਸੰਗਤ ਨੂੰ ਬੇਨਤੀ ਆ ਵੀ ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ ਹੋ ਜਾਓ ਸਾਰੀ ਸੰਗਤ, ਥੋੜਾ ਥੋੜਾ ਪਿੱਛੇ ਹੋ ਜਾਓ। ਸੋ ਇੱਥੇ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਆ ਪਾਲਕੀ ਸਾਹਿਬ ਨੂੰ ਸਲਾਮੀ ਦਿੱਤੀ ਜਾਣੀ ਹੈ ਗੁਰੂ ਸਾਹਿਬ। ਤੋਰੀ ਚੱਲੋ ਭਾਈ, ਪਾਲਕੀ ਤੋਰੀ ਆਓ, ਤੋਰੀ ਆਓ ਪਾਲਕੀ ਸਾਹਿਬ।
ਤੁਰੇ ਚੱਲੋ ਬਾਈ, ਪਿੱਛੇ ਨੂੰ ਤੁਰੇ ਚਲੋ, ਤੁਰੇ ਚਲੋ, ਰੁਕੋ ਨਾ। ਕੈਮਰਾਮੈਨ, ਮੀਡੀਆ ਬੇਨਤੀ ਆ ਵੀ ਤੁਰੋ ਚੱਲੋ ਥੋੜਾ ਜਿਹਾ ਅੱਗੇ, ਰੁਕਾਂਗੇ, ਇੱਥੇ ਸਲਾਮੀ ਦੇਣੀ ਆ। ਸੋ ਅੱਗੇ ਅੱਗੇ ਹੋ ਜਾਓ, ਅੱਗੇ ਥੋੜਾ ਜਿਹਾ ਹੋਰ ਅੱਗੇ, ਅੱਗੇ ਅੱਗੇ ਹੋ ਜਾਓ, ਅੱਗੇ ਅੱਗੇ ਅੱਗੇ। ਇੱਥੇ ਪਾਲਕੀ ਸਾਹਿਬ ਰੁਕ। ਬਾਈ ਜੀ, ਮੀਡੀਆ ਬੇਨਤੀ ਆ, ਪਿੱਛੇ ਚੱਲੋ, ਪਿੱਛੇ। ਬਾਈ ਜੀ, ਇਹਨਾਂ ਨੂੰ ਪਿੱਛੇ ਪਿੱਛੇ ਹੋ ਜਾਓ ਭਾਈ, ਪਾਲਕੀ ਸਾਹਿਬ ਅੱਗੇ ਫੇਰ ਹੀ ਆਊਗੀ। ਬਾਈ ਜੀ ਪਿੱਛੇ, ਬਾਈ ਜੀ ਜਗ੍ਹਾ ਦੇ ਦਿਓ, ਪਾਲਕੀ ਸਾਹਿਬ ਅੱਗੇ ਫੇਰ ਹੀ ਆਊਗੀ। ਹੋਰ ਪਿੱਛੇ ਹੋ ਜਾਓ ਬਾਈ ਜੀ, ਅੱਗੇ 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 ਅੱਗੇ। ਮੀਡੀਆ ਵਾਲਿਆਂ ਨੂੰ ਬੇਨਤੀ ਆ ਵੀ ਇੱਕ ਪਾਸੇ ਹੋਵੋ, ਸਾਈਡ ਤੇ, ਫੇਰ ਹੀ ਸਲਾਮੀ ਦਿੱਤੀ ਜਾਣੀ। ਚਲੋ ਜੀ, ਤੋਰੋ ਜੀ, ਬੋਲੇ ਸੋ ਨਿਹਾਲ। ਰਸਤਾ ਕਲੀਅਰ ਕਰ ਦਿਓ ਜੀ, ਬੇਨਤੀ ਆ। ਵਿੱਚੋਂ ਸੰਗਤ ਜਿਹੜੀ ਆ ਉਹ ਸਾਈਡਾਂ ਤੇ ਹੋ ਜਾਓ ਬਾਈ ਜੀ, ਸਾਈਡਾਂ ਤੇ ਹੋ ਜਾਓ। ਵੀਰਾਂ ਨੂੰ ਬੇਨਤੀ ਆ, ਮੁਲਾਜ਼ਮਾਂ ਨੂੰ ਵੀ, ਸੰਗਤ ਨੂੰ ਨਾ ਥੋੜਾ ਸਾਈਡ ਤੇ ਕਰ ਦਿਓ ਪਾਸੇ, ਰਸਤਾ ਜਿਹੜਾ ਖਾਲੀ ਕਰ ਦਿਓ, ਰਾਹ ਖਾਲੀ ਰੱਖੋ ਬਾਈ ਜੀ।
ਭਾਈ ਜੀ, ਤੁਰੇ ਚੱਲੋ, ਤੁਰੇ ਚੱਲੋ, ਬੇਨਤੀ ਆ, ਥੋੜਾ ਜਿਹਾ ਤੁਰੇ ਚੱਲੋ ਸੰਗਤ ਨੂੰ।
ਤੁਰੇ ਚੱਲੋ ਵੀਰ, ਤੁਰੇ ਚੱਲੋ, ਟਾਈਮ ਬਹੁਤ ਆ, ਤੁਰੇ ਚੱਲੋ, ਤੁਰੇ ਚੱਲੋ, ਤੁਰੇ ਚੱਲੋ, ਤੁਰੇ ਚੱਲੋ, ਰੁਕੋ ਨਾ, ਤੁਰੇ।
ਤੁਰੇ ਚੱਲੋ ਜੀ, ਤੁਰੇ ਚੱਲੋ, ਤੁਰੇ ਚੱਲੋ ਜੀ, ਤੁਰੇ ਚੱਲੋ ਸੰਗਤਾਂ, ਤੁਰੇ ਚੱਲੋ, ਤੁਰੇ ਚੱਲੋ, ਬੇਨਤੀ ਆ ਸਾਰਿਆਂ ਨੂੰ, ਤੁਰੇ ਚੱਲੋ ਜੀ, ਤੁਰੇ ਚੱਲੋ।
ਵਿੱਚ ਜ਼ਿਆਦੇ ਨਾ ਵੜੋ। ਰੁਕ ਜਾਓ, ਰੁਕ ਜਾਓ, ਰੁਕ ਜਾਓ, ਪਿੱਛੇ ਨਿਗਾਹ ਰੱਖਿਆ ਕਰੋ। ਉਹ ਮੋੜ ਆ ਨਾ।
ਓਏ ਹੋਏ, ਮੇਰੀ ਗੱਲ ਸੁਣੋ, ਦੇਖੋ, ਪੁੱਛੋ ਕਿਸੇ ਨੂੰ ਐਂਟਰੀ ਕਿੱਧਰੋਂ ਹੋਣੀ ਹੈ। ਇੱਧਰ ਨਗਰ ਕੀਰਤਨ ਦੇ ਪਿੱਛੇ ਲਾ ਲਓ ਗੱਡੀ। ਆਉਣ ਨਹੀਂ ਦੇ ਰਹੇ ਆ। ਤੁਹਾਨੂੰ ਰੂਟ ਪਤਾ, ਰੂਟ ਕਿੱਥੋਂ ਜਾਣਾ ਆ? ਹੁਣ ਆਪਾਂ ਨਾ ਜਦੋਂ ਗੁਰਦੁਆਰੇ ਤੋਂ ਸਿੱਧਾ ਨਿਕਲ ਰਹੇ ਆ, ਸਿੱਧਾ ਹੋ ਕੇ ਲੈਫਟ ਮੁੜਦੇ ਪਏ ਆ, ਠੀਕ ਆ? ਜਾਂ ਫਿਰ ਮੇਰੀ ਗੱਲ ਸੁਣੋ, ਨਗਰ ਕੀਰਤਨ ਬਾਹਰ ਨਿਕਲ ਲੈਣ ਦਿਓ, ਠੀਕ ਆ? ਤੇ ਹਾਂ ਹਾਂ, ਮਤਲਬ ਕਿ ਮੇਨ ਰੋਡ ਤੇ ਤੁਹਾਨੂੰ ਮੈਂ ਕਹਿ ਦਿੰਦਾ, ਠੀਕ ਆ? ਇੱਕ ਹੋਰ ਦੂਜੀ ਕੈਮਰੇ ਵਾਲੀ ਗੱਡੀ ਆ, ਉਹ ਵੀ ਨਾਲ ਰੱਖ ਲਿਓ ਆਪਣੇ। ਇੱਕ ਹੋਰ ਕੈਮਰੇ ਵਾਲੀ ਗੱਡੀ ਹੈਗੀ ਆ, ਉਹ ਮੈਂ ਪੁੱਛਦਾ। ਠੀਕ, ਬਸ ਠੀਕ ਠੀਕ ਠੀਕ।
ਤੁਰੇ ਚੱਲੋ, ਤੁਰੇ ਚੱਲੋ ਜੀ। ਸਤਨਾਮ ਜੀ।
ਇੱਕ ਮਤਲਬ ਇੱਕ ਇੱਕ ਮਿੰਟ। ਉਹ ਭਰਾਵਾ, ਇੱਕ ਮਿੰਟ ਮਾਤਾ ਜੀ।
ਬਾਈ ਜੀ, ਤੁਰੇ ਚੱਲੋ, ਤੁਰੇ ਚੱਲੋ। ਅੱਗੇ ਬੈਂਡ ਵਾਲਿਆਂ ਨੂੰ ਬੇਨਤੀ ਹੈ ਵੀ ਤੁਰੇ ਚੱਲੋ।
ਨਾਲ ਲੋਕ ਜਿਹੜਾ ਇਸ ਨਗਰ ਕੀਰਤਨ ਦੇ ਵਿੱਚ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਹਿੱਸਾ ਲੈ ਰਹੇ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੇ ਬੋਲੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ।